ਸਤਿ ਸ਼੍ਰੀ ਅਕਾਲ ਦੋਸਤੋ, public Samana news ਤੁਸੀਂ ਜੁੜੇ ਹੋ ਤੇ ਅਸੀਂ ਪਹੁੰਚੇ ਹਾਂ ਸਮਾਣਾ ਦੇ ਨਾਲ ਲੱਗਦੇ ਪਿੰਡ ਮਰੌੜੀ ਦੇ ਵਿੱਚ। ਜੇ ਗੱਲ ਕਰੀਏ ਤਾਂ ਮਰੌੜੀ ਪਿੰਡ ਦੇ ਵਿੱਚ ਕਾਫੀ ਪੁਰਾਣੇ ਜਿਹੜਾ ਛੱਪੜਾਂ ਦੇ ਪਾਣੀ ਨੂੰ ਲੈ ਕੇ ਹਮੇਸ਼ਾ ਹੀ ਜਿਹੜਾ ਰੌਲਾ ਪੈਂਦਾ ਹੈ ਤੇ ਪਿਛਲੇ ਸਰਪੰਚ ਦੇ ਨਾਲ ਵੀ ਇਸ ਪਾਣੀ ਕਰਕੇ ਜਿਹੜਾ ਰੌਲਾ ਪੈਂਦਾ ਸੀ, ਪਰ ਉਸ ਪਿੰਡ ਦੇ ਵਿੱਚ ਜਿਹੜੀ ਹੈ ਗੱਲਬਾਤ ਹੋਈ ਤਾਂ ਪਿਛਲੀ ਵਾਰ ਜਿਹੜਾ ਸਰਪੰਚ ਨੇ ਇਸ ਮਸਲੇ ਨੂੰ ਟਾਲ ਦਿੱਤਾ ਗਿਆ, ਪਰ ਇਸ ਵਾਰ ਜਿਹੜਾ ਨਵਾਂ ਜਿਹੜਾ ਸਰਪੰਚ ਚੁਣਿਆ ਗਿਆ ਉਸ ਦੇ ਵੱਲੋਂ ਜਿਹੜਾ ਪਾਣੀ ਹੈ ਇੱਕ ਤਰਫੇ ਨੂੰ ਜਿਹੜਾ ਕੱਢ ਕੇ ਦੂਸਰੇ ਪਾਸੇ ਕੱਢਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਦੂਜੇ ਪਾਸੇ ਪਿੰਡ ਦੇ ਲੋਕਾਂ ਦੇ ਵਿੱਚ ਨਾਮੋਸ਼ੀ ਪਾਈ ਜਾ ਰਹੀ ਹੈ। ਗੱਲਬਾਤ ਕਰਦੇ ਹਾਂ ਸਾਰਾ ਜਿਹਾ ਕੀ ਕਾਰਨ ਬਣਿਆ ਤੇ ਪਿੰਡ ਦੇ ਲੋਕ ਜਿਹੜੇ ਕਾਫੀ ਨਵੇਂ ਸਰਪੰਚ ਚੁਣੇ ਤੋਂ ਜਿਹੜੇ ਖਫਾ ਹੋ ਰਹੇ ਨੇ। ਭਾਜੀ, ਕੀ ਗੱਲਬਾਤ ਹੈ ਸਾਰੀ ਇਹ?
ਗੱਲਬਾਤ ਜੀ ਇਸ ਤਰ੍ਹਾਂ ਹੈ, ਇਹ ਜਿਹੜਾ ਪਾਣੀ ਪਾਉਂਦਾ ਪਿਆ ਬਿਲਕੁਲ ਗਲਤ ਪੈਂਦਾ ਪਿਆ। ਪਾਣੀ ਇੱਥੋਂ ਦੀ ਪੈਣਾ ਚਾਹੀਦਾ ਹੈ ਪਾਸੇ, ਜਿੰਨਾ ਇਹ ਮਹੱਲਾ ਹੈ, ਇਸ ਸਾਰੇ ਮਹੱਲੇ ਦਾ ਪਾਣੀ ਉਧਰ ਮੇਰੇ ਦੂਜਾ ਆਪਣੀ ਮ- ਮ- ਜਗ੍ਹਾ ਨੂੰ ਪਾ ਕੇ ਫਿਰ ਕੱਢਦਾ ਪਿਆ। ਇਹ ਸ਼ੋਰਟਕੱਟ ਇੱਧਰ ਨਹੀਂ ਪਾਉਂਦਾ ਪਿਆ। ਮੈਂ ਹੱਥ ਵੀ ਜੋੜੇ, ਸਰਪੰਚ ਸਾਹਿਬ ਤੁਸੀਂ ਮੇਰੀ ਅਰਜ਼ੀ ਵੀ ਪੁਰਾਣੇ ਸਰਪੰਚ ਨੇ ਉਹ ਇਹ ਕੰਮ ਨਹੀਂ ਕੀਤਾ ਤੇ ਵੀ ਤੁਸੀਂ ਇਹ ਕੰਮ ਨਾ ਕਰੋ, ਤੁਸੀਂ ਇੱਧਰ ਨੂੰ ਟੋਬੇ ਨੂੰ ਪਾਓ ਪਾਣੀ, ਮੇਰੀ ਹਵੇਲੀ ਨੂੰ ਨਾ ਪਾਓ।
ਹੂੰ ਹਾਂ ਹੂੰ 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 ਹੂੰ
ਇਹ ਮੇਰੀ ਹਵੇਲੀ ਨੂੰ ਪਾਣੀ ਪਾ ਰਹੇ ਨੇ, ਇਹ ਬਿਲਕੁਲ ਨਜਾਇਜ਼ ਕਰਦੇ ਪਏ ਨੇ। ਜੇਕਰ ਇਹ ਸਰਪੰਚ ਮੈਨੂੰ ਇੱਥੇ ਇਨਸਾਫ ਦਿੰਦਾ ਠੀਕ ਹੈ, ਜੇ ਨਹੀਂ ਦਿੰਦਾ ਇਨਸਾਫ ਮੈਂ ਇਹਨੂੰ ਕੋਰਟ ਦੇ ਵਿੱਚ ਜਾਵਾਂਗਾ, ਕੋਰਟ ਤੋਂ ਮੈਂ ਮੰਗ ਮੰਗਾਂਗਾ, ਇਹਦੇ ਤੋਂ ਮੈਨੂੰ ਇਨਸਾਫ ਦਵਾਇਆ ਜਾਏ।
ਨਹੀਂ ਭਾਜੀ, ਇਹ ਪਾਣੀ ਦਾ ਮੰਨਿਆ ਤੁਸੀਂ ਇੱਧਰ ਨੂੰ ਇਹ ਕੱਢ ਰਹੇ ਨੇ, ਅੱਗੇ ਕੀ ਇਹ ਚੱਲ ਰਿਹਾ?
ਹਾਂਜੀ,
ਇਹ ਨਾਲੀ ਅੱਗੇ ਵੀ ਚੱਲ ਰਹੀ ਹੈ ਇਹ?
ਅੱਗੇ ਜੀ ਉਧਰੋਂ ਪਾਣੀ ਆਉਂਦਾ ਪਿਆ ਸੀ, ਇਹ ਐ ਨੂੰ ਆਉਂਦਾ, ਇਹ ਹੁਣ ਇੱਧਰ ਵਾਲਾ ਪਾਣੀ ਉਧਰ ਨੂੰ ਪਾਉਂਦਾ ਪਿਆ।
ਹੂੰ ਨਹੀਂ, ਇਹ ਵਜ੍ਹਾ ਤੁਸੀਂ ਪੁੱਛਿਆ ਨਹੀਂ ਵੀ ਸਰਪੰਚ ਨੂੰ ਕਿਉਂ ਉੱਧਰ ਨੂੰ ਲੈ ਕੇ ਜਾ ਰਹੇ ਇਹ?
ਮੈਂ ਪੁੱਛਿਆ, ਆਂਹਦਾ ਮੇਰੀ ਮਰਜ਼ੀ, ਮੈਂ ਸਰਪੰਚ ਆ, ਮੈਂ ਮਾਲਕ ਆ ਪਿੰਡ ਦਾ, ਮੈਂ ਜੋ ਮਰਜ਼ੀ ਕਰ ਸਕਣਾ। ਮੈਂ
ਤੁਸੀਂ ਪਿੰਡ ਦੇ ਲੋਕ ਗਏ ਸੀ ਉਹਦੇ ਕੋਲ ਇਕੱਠੇ ਹੋ ਕੇ?
ਪਿੰਡ ਦੇ ਲੋਕ ਨਹੀਂ, ਮੈਂ ਗਿਆ ਵਾਂ, ਇਹਨਾਂ ਨੂੰ ਤਾਂ ਕੋਈ ਦੂਜਾ ਕੋਈ ਪ੍ਰੋਬਲਮ ਨਹੀਂ ਹੈਗੀ, ਇਹ ਜੇ ਪਾਣੀ ਦੀ ਮੈਨੂੰ ਪ੍ਰੋਬਲਮ ਹੈ।
ਹੂੰ ਹੂੰ
ਹਾਂਜੀ,
ਇੱਧਰ ਕਰਿਓ। ਦੇਖ ਸਕਦੇ ਹੋ ਕਿ ਪਿੰਡ ਦੇ ਜਿਹੜੇ ਲੋਕ ਨੇ ਕਿਤੇ ਨਾ ਕਿਤੇ ਮਨ ਦੇ ਵਿੱਚ ਜਿਹੜਾ ਇਤਰਾਜ਼ ਮੰਨਿਆ ਜਾ ਰਿਹਾ ਕਿ ਪਾਣੀ ਜਦੋਂ ਉੱਧਰ ਨੂੰ ਜਾਏਗਾ, ਜੇ ਇਸ ਪਾਸੋਂ ਵੀ ਕੱਢਿਆ ਜਾ ਰਿਹਾ, ਖੁਦਾ ਨਾ ਖਾਸਤਾ ਜਦੋਂ ਕੋਈ ਗੱਡੀਆਂ ਲੰਘਣਗੀਆਂ ਜਾਂ ਉੱਪਰ ਕੋਈ ਢੱਕਣ ਟੁੱਟਦਾ ਹੈ ਤਾਂ ਅਦਰਵਾਈਜ਼ ਜਿਹੜਾ ਮੱਛਰਾਂ ਦੇ ਨਾਲ ਲੋਕਾਂ ਨੂੰ ਵੀ ਕਿਤੇ ਨਾ ਕਿਤੇ ਬਿਮਾਰੀਆਂ ਦਾ ਵੀ ਸਾਹਮਣਾ ਕਰਨਾ ਪੈ ਸਕਦਾ ਹੈ। ਇੱਕ ਵਾਰ ਇਸ ਸਬੰਧ ਦੇ ਵਿੱਚ ਸਰਪੰਚ ਦੇ ਨਾਲ ਗੱਲਬਾਤ ਜ਼ਰੂਰ ਕੋਸ਼ਿਸ਼ ਕਰਾਂਗੇ ਕਿਉਂ ਉਸ ਵੱਲੋਂ ਜਿਹੜਾ ਇਹ ਇੱਧਰਲੇ ਪਾਸੋਂ ਪਾਣੀ ਕੱਢਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਤੁਹਾਡਾ ਕੀ ਨਾਮ ਹੈ ਵੀਰੇ?
ਬੱਗਾ ਸਿੰਘ।
ਤੁਹਾਡੇ ਬ੍ਰਦਰ ਨੇ ਸਰਪੰਚ?
ਹਾਂਜੀ।
ਇਹ ਕੀ ਰੋਲਾ ਹੈ ਇਹ ਸਾਰਾ ਪਿੰਡ ਦਾ?
ਇਹ ਸਾਰਾ ਪਹਿਲੋਂ ਜਿੱਥੋਂ ਨਾਲਾ ਚੱਲ ਰਿਹਾ ਉੱਥੋਂ ਹੀ ਨਾਲਾ ਹੀ ਚਲਾ ਰਹੇ ਆ, ਕੋਈ ਗਲਤ ਕੰਮ ਨਹੀਂ ਕਰ ਰਹੇ।
ਹੂੰ ਹੂੰ
ਬਾਕੀ ਹੁਣ ਤੁਸੀਂ ਮੌਕਾ ਦੇਖ ਲਿਆ, ਜੋ ਤੁਹਾਨੂੰ ਚੰਗਾ ਲੱਗਦਾ।
ਨਹੀਂ, ਪਿੰਡ ਦੇ ਲੋਕ ਤਾਂ ਕਹਿ ਰਹੇ ਨੇ ਪੁਰਾਣਾ ਵੀ ਉਰੋਂ ਜਾ ਰਿਹਾ ਸੀਗਾ ਪਾਣੀ।
ਪਿੰਡ ਦੇ ਬੰਦੇ ਇੱਥੇ ਆ ਤੇ ਨਹੀਂ ਇੱਥੋਂ ਪਾ ਦਿੰਦੇ ਜੀ।
ਹੂੰ ਨਹੀਂ, ਦੇਖੋ ਜਿਹੜੀ ਚੀਜ਼ ਗੱਲ ਜਾਇਜ਼ ਹੈ ਨਾ ਉਹੀ ਚੀਜ਼ ਕਰੋ ਵੀ ਜਿਹੜੇ ਪਿੰਡ ਦੇ ਵਿੱਚ।
ਤੇ ਜਾਇਜ਼ ਹੀ ਕਰਨ ਲੱਗੇ ਆ ਜੀ ਸਰ।
ਬਸ ਠੀਕ।
ਇਹਨਾਂ ਨੇ ਨਾ ਆਹ ਦੁਕਾਨਾਂ ਵਾਲਿਆਂ ਨੇ ਨਾ ਇਹਨਾਂ ਨੇ ਆ ਪੂਰੀ ਹੈ, ਇੱਥੋਂ ਪਾਣੀ ਲੰਘਦਾ ਸੀ ਐ।